ਸ਼ੁੱਧਤਾ ਹੀ ਹੋਰ ਹੋਰ ਬਣਾਈ ਬੈਠੇ ਨੇ ਲੋਕ ਤਾਂ। ਹੱਥ ਧੋ ਕੇ ਕਹਿੰਦੇ ਨੇ ਸ਼ੁੱਧ ਹੋ ਗਿਆ ਜੀ, ਸੁੱਚਾ ਹੋ ਗਿਆ। ਸੁੱਚੇ ਨਾ ਆਖੀਆਂ ਬਹਿਣ ਜੇ ਪਿੰਡਾ ਧੋਏ, ਜਾਂ ਸੁੱਚੇ ਸਹੀ ਨਾਨਕਾ ਜਿਨ ਮਨ ਬਸੈ ਸੋਏ ਕਿਹਾ, ਫਿਰ ਸੋਤਾ ਦੀ ਸ਼ਾਨ ਵਧੀ। ਸੋਤਾ ਦੀ ਸ਼ਾਨ ਕਰਤੀ ਨਾ। ਇਹ ਨਹੀਂ ਅਣ ਸੁੱਚੇ, ਇਹ ਨਹੀਂ ਅਣਸ਼ੁੱਧ ਜਿਹੜੇ ਪਿੰਡਾ ਧੋ ਕੇ ਬਹਿ ਗਏ। ਸ਼ੁੱਧ ਕੌਣ ਹੈ? ਜਿਨ ਮਨ ਵਸਿਆ ਸੋਏ। ਉਹ ਆਤਮਾ ਸ਼ੁੱਧ ਹੈ ਜਿਹਦੇ ਮਨ ਚ ਵਸ ਗਿਆ, ਅਦਵਾ ਅਵਤਾਰ ਹੈ ਉਹ।
ਜਿਹੜਾ ਅਦਵੈ ਅਵਤਾਰ। ਜੋਬਨ ਕੇ ਜਾਲ ਹੋ ਕਿ ਕਾਲ ਹੂੰ ਕਿ ਕਾਲ ਹੋ।
ਆ ਤੇ ਫਿਰ ਆ ਗਿਆ ਜੋਬਨ ਦੀ ਗੱਲ ਹੈ, ਚੱਲਦੀ ਤੇਰੀ ਚਰਿੱਤਰ ਚ ਚੱਲਦੀ ਹੈ ਨਾ।
ਜੋਬਨ ਕੇ ਜਾਲ
ਰੂਪ ਦਾ ਬਹੁਤ ਕਥਨ ਹੈ। ਜੋਬਨ ਜਾਲ ਹੈ, ਕਹਿੰਦੇ ਜੋਬਨ ਦਾ ਜਾਲ ਹੈ ਇੱਕ, ਨਾਲ ਆਈ ਜਾਣੀ ਹੈ ਹੁਣ ਉਹ ਗੱਲ ਤੇਰੀ ਚਰਿੱਤਰ ਵਾਲੀ। ਜੇ ਜੋਬਨ ਨੂੰ ਜੋਬਨ ਦੇਖੋਗੇ ਜਾਲ 'ਚ ਫਸ ਜਾਓਗੇ। ਜੋਬਨ ਨੂੰ ਜਾਲ ਮੰਨ ਕੇ ਚੱਲਣਾ।
ਜੋਬਨ ਜਾਲ।
ਜੋਬਨ ਤਾਂ ਜਾਲ ਹੈ, ਇਹ ਜੰਮਦਾ ਜਾਲ ਹੈ, ਸੰਸਾਰ ਜਾਲ ਹੈ। ਇਹ 'ਚ ਸਿਰਫ ਅਸੀਂ ਕੁਝ ਖੱਟਣ ਵਾਸਤੇ ਆਏ ਹਾਂ, ਇਹ 'ਚ ਫਸਣ ਵਾਸਤੇ ਨਹੀਂ ਆਏ। ਇਹ 'ਚ ਮੋਤੀ ਹੀਰੇ ਚੁਗ ਲੈਣੇ ਨੇ, ਜਾਲ 'ਚ ਨਹੀਂ ਫਸਣਾ। ਜੇ ਮੋਹ ਪਾ ਲਿਆ ਜਾਲ 'ਚ ਫਸ ਗਏ, ਮਾਇਆ ਦਾ ਮੋਹ ਪਾ ਲਿਆ ਜਾਲ 'ਚ ਫਸ ਗਏ। ਫਿਰ ਮਾਇਆ ਫਿਰ ਕੀ ਖਾਊਗਾ, ਕਊਆ ਕੀ ਖਾਂਦਾ ਕਹਿੰਦੇ। ਫਿਰ ਹੰਸ ਨਹੀਂ, ਫਿਰ ਕਊਆ ਬਣ ਗਿਆ ਇਹ, ਫਿਰ ਬਗਲਾ ਬਣ ਗਿਆ, ਡੱਡਾਂ ਭਰਨ ਜਾਏ। ਜੇ ਤਾਂ ਰਹਿਣਾ ਹੰਸ ਬਣ ਕੇ ਇਹ 'ਚ, ਫਿਰ ਤਾਂ ਇਹਦੇ ਜੋ ਤਤ ਗਿਆਨ ਚੁਗ ਲੈਣਾ। ਤਤ ਚੁਗੇ ਸੇ, ਤਤ ਚੁਗੇ ਮਿਲੇ ਇੱਕ ਸੇ। ਤਤ ਕਾ ਚੁਗਦੇ ਨੇ ਜਾਂ ਚਿੱਤ ਮਨ ਇੱਕੋ ਜਿਹੇ ਹੋ ਜਾਂਦੇ ਨੇ, ਫਿਰ ਤਤ ਚੁਗਦੇ ਨੇ। ਤਿਨ ਕੋ ਫਾਸ ਨਾ ਰੰਚ, ਫਿਰ ਨਹੀਂ ਇੱਕ ਉਹਨਾਂ ਨੂੰ ਰੰਚ ਜਿੰਨੀ ਵੀ ਫਾਸ ਨਹੀਂ ਹੈ। ਤਤ ਚੁਗੇ ਮਿਲ ਏਕ ਸੇ, ਤਾ ਕੋ ਫਾਸ ਨਾ ਰੰਚ।
ਇੱਕ ਰੰਚ।
ਜਦ ਉਹ ਚੁਗਦੇ ਨੇ, ਸੁਣਦੇ ਨੇ ਤ੍ਰਿਆ ਚਰਿੱਤਰ, ਫੇਰ ਨਹੀਂ ਫਸਦੇ, ਫਿਰ ਨਹੀਂ ਫਸਦੇ। ਉਹ ਉੱਥੋਂ ਵੀ ਤੱਤੇ ਚੁਗਦੇ ਨੇ, ਉੱਥੋਂ ਵੀ ਆਪਣੇ ਸਿੱਖਿਆ ਹੀ ਲੈਂਦੇ ਨੇ, ਉਹ ਉੱਥੋਂ ਵੀ ਸਿੱਖਿਆ ਹੀ ਲੈਂਦੇ ਨੇ, ਉਹ ਜੋ ਵੀ ਸਿੱਖਿਆ ਹੀ ਲੈ ਰਹੇ ਨੇ, ਉਹ ਤੇ ਤੱਤੇ ਚੁਗ ਰਹੇ ਨੇ, ਫਸਦੇ ਨਹੀਂ ਆਣ ਜੋ ਬੰਦੇ ਜਾਲ 'ਚ।
ਹੂੰ
ਤੱਤ ਚੁਗੇ ਮਿਲੇ ਇੱਕ ਸੇ, ਤਾਕੋ ਫਾਸਨਾ ਰੰਚ।
ਰੰਚ। ਜਿਹੜੇ ਕਾਗ ਨੇ ਉਹ ਕਰਨ ਢੰਡੋਲਦੇ, ਉਹ ਕਰਨ ਢੰਡੋਲਦੇ ਆ।
ਉਹ ਕਾਗਰਾ ਉਹ ਤਾਂ ਕਾਗ ਕਰਕਟ ਰੋਣਗੇ, ਉਹ ਸਰੀਰ ਨਾਲ ਜੁੜ ਜਾਂਦੇ ਨੇ, ਕਰਕਟ ਰੋੜਦੇ ਨੇ, ਉਹ ਨਹੀਂ ਜੁੜਦੇ।
ਜੋਬਨ ਕੇ ਜਾਲ ਹੋ ਕਿ ਕਾਲ ਹੂੰ ਕੇ ਕਾਲ ਹੋ।
ਜੋਬਨ ਕੇ ਜਾਲ ਹੋ ਕੇ ਕਾਲ ਹੂੰ ਕੇ ਕਾਲ ਹੋ। ਕਿ ਜਿਹੜਾ ਕਾਲ ਹੈ ਨਾ ਸੰਸਾਰ ਕਹਿੰਦਾ ਕਾਲ, ਇੱਕ ਦੂਏ ਦਾ ਕਾਲ ਆਪਾਂ ਜੀਵ ਸਾਰੇ, ਸਾਰਾ ਦਾ ਕਾਲ ਤੂੰ ਹੈ। ਕਾਲ ਹੂੰ ਕੇ ਕਾਲ ਹੋ।
ਕਿ ਸ਼ਤਰਨ ਕੇ ਸੂਲ ਹੋ।
ਆ ਸਮਾਂ ਜਿਹੜਾ ਕਾਲ ਕਹਿੰਦੇ ਇਹ ਵੀ ਨਹੀਂ ਹੁੰਦਾ। ਜਾਂ ਸੰਸਾਰ ਨਹੀਂ ਤਾਂ ਸਮਾਂ ਵੀ ਹੈ ਨਹੀਂ, ਜਾਂ ਸੰਸਾਰ ਨਹੀਂ ਤਾਂ ਸਮਾਂ ਹੈ ਨਹੀਂ, ਉਦੋਂ ਨਹੀਂ ਹੁੰਦਾ ਸਮਾਂ, ਕਾਲ ਨਹੀਂ ਹੁੰਦੇ ਉਦੋਂ। ਤਿੰਨੇ ਕਾਲ ਨਹੀਂ ਹੁੰਦੇ ਉਦੋਂ। ਸੂਰਜ ਚੰਦੇ ਨਹੀਂ, ਤਿੰਨ ਕਾਲ ਹੋਣੇ ਕਿੱਥੋਂ ਨੇ?
ਕਿ ਸ਼ਤਰਨ ਕੇ ਸੂਲ ਹੋ ਕਿ ਮਿੱਤਰਨ ਕੇ ਪ੍ਰਾਣ ਹੋ।
ਸਤਨ ਕੇ ਸੂਲ ਹੋ, ਸ਼ਤਰੂ ਨੇ ਜਿਹੜੇ, ਸੱਚ ਦੇ ਵਿਰੋਧੀ ਨੇ ਜਿਹੜੇ, ਔਗਣ ਨੇ ਜਿਹੜੇ, ਔਗਣ ਹਾਰੇ ਨੇ ਜਿਹੜੇ, ਉਹਨਾਂ ਵਾਸਤੇ ਸੂਲ ਤੂੰ ਤੀਰ ਆਣੇ ਵਾਲੇ ਤੀਰ,
ਕਿ ਮਿੱਤਰਨ ਕੇ ਪ੍ਰਾਣ ਹੋ।
ਮਿੱਤਰਾਂ ਦੇ ਪ੍ਰਾਣ, ਜਿਹੜੇ ਤੇਰੇ ਮਿੱਤਰ ਨੇ ਉਹਨਾਂ ਦੇ ਪ੍ਰਾਣ।
ਕਹੂੰ ਬ੍ਰਹਮ ਬਾਦ ਕਹੂੰ ਵਿੱਦਿਆ ਕੋ ਬਿਖਾਦ।
ਕਹੂੰ ਬ੍ਰਹਮਵਾਦ, ਕਿਤੇ ਬ੍ਰਹਮਵਾਦ ਬਣਿਆ ਬੈਠੇ, ਝਗੜਾ ਪਾਇਆ ਹੋਇਆ ਲੋਕਾਂ ਨੇ। ਬ੍ਰਹਮ ਤੇ ਹੀ ਝਗੜਾ ਸੀ ਨਾ ਉੱਥੇ। ਜਦ ਉਹਨੂੰ ਕਿਹਾ ਵੀ ਇਹ ਬ੍ਰਹਮ ਭਾਈ ਸਭ ਕੁਝ ਹੈ, ਤੁਸੀਂ ਬ੍ਰਹਮ ਤੇ ਆ ਕੇ ਖੜ ਗਏ, ਬ੍ਰਹਮ ਤੇ ਖੜ ਗਏ ਨਾ ਬਾਅਦ। ਮੈਂ ਕਿਹਾ ਬ੍ਰਹਮ ਤੋਂ ਅੱਗੇ ਚਲੋ,
ਹੂੰ
ਬ੍ਰਹਮ ਤਾਂ ਸੰਸਾਰ 'ਚ ਹੈ, ਬ੍ਰਹਮ ਤਾਂ ਅੱਧਾ ਹੈ, ਉਹ ਬ੍ਰਹਮ ਅੱਧਾ ਹੈ, ਅੱਧੇ ਨਾਲ ਨਹੀਂ ਜੁੜੀਦਾ ਹੁੰਦਾ।
ਹੂੰ ਬ੍ਰਹਮਸਮੀ।
ਹਾਂ, ਪੂਰਨ ਬ੍ਰਹਮ ਤੇ ਜਾਓ, ਪਾਰ ਬ੍ਰਹਮ ਤੇ ਜਾਓ। ਫਿਰ ਬ੍ਰਹਮ ਤੋਂ ਹੋ ਗਏ ਪੂਰਨ ਬ੍ਰਹਮ, ਇੱਕ ਪੈਰ ਤੇ ਪਾਰ ਬ੍ਰਹਮ ਦੂਜਾ ਪੈਰ। ਬ੍ਰਹਮ ਦਾ ਤੂੰ ਆਪ ਹੀ ਹੈ, ਸਾਰੇ ਬ੍ਰਹਮ ਨੇ। ਉਹਦਾ ਅੱਗੇ ਹੰਸ ਅਕੇਲਾ, ਹੰਸੇ ਦਾ ਬ੍ਰਹਮ ਹੈ, ਹੋਰ ਬ੍ਰਹਮ ਕੌਣ ਹੈ? ਹੰਸ ਦੇ ਵਿੱਚੋਂ ਤਾਂ ਮਨ ਨਿਕਲਦਾ, ਬ੍ਰਹਮਾ ਬਣਦਾ, ਤੇ ਸਾਰੇ ਹੀ ਨਾ ਬ੍ਰਹਮ ਦਾ। ਬ੍ਰਹਮ ਜਦ ਚਿੱਤਰ ਮਨ ਜਦ ਇਹਦਾ ਗਿਆਨ ਪੂਰਾ ਹੋ ਜਾਂਦਾ, ਪੂਰਨ ਬ੍ਰਹਮ ਬਣ ਜਾਂਦਾ। ਐ ਕਹਿ ਲਓ ਗਿਆਨ ਦੀ ਕਮੀ ਵਾਲਾ ਬ੍ਰਹਮ ਹੈ। ਜਿੱਥੇ ਗਿਆਨ ਦੀ ਭੁੱਖ ਹੈ ਨਾ ਬ੍ਰਹਮ, ਜਾਂ ਗਿਆਨ ਦੀ ਭੁੱਖ ਮਿਟ ਗਈ, ਪੂਰਨ ਬ੍ਰਹਮ ਹੋ ਗਿਆ। ਜਦ ਉੱਗਿਆ ਆ ਪੂਰਾ ਹੋ ਕੇ ਪਾਰ ਬ੍ਰਹਮ ਹੋ ਗਿਆ। ਦਾਣਾ ਤਾਂ ਬਰੀਕ ਜਿਹਾ ਵੀ ਪੈਦਾ ਹੋ ਜਾਂਦਾ ਹੈ। ਹੁਣ ਮਟਰ ਲੱਗਣਗੇ, ਬਹੁਤ ਬਰੀਕ ਜਿਹਾ ਦਾਣਾ ਪਹਿਲਾਂ ਹੀ ਪੈਦਾ ਹੋ ਜਾਂਦਾ, ਉਹੀ ਬੜਾ ਹੁੰਦਾ ਨਾ। ਫਲ ਵੀ ਛੋਟੇ ਛੋਟੇ ਲੱਗਦੇ ਨੇ, ਜੋ ਫਲ ਨੂੰ ਤੋੜ ਲਈਏ ਛੋਟੇ ਜਿਹੇ ਨੂੰ, ਉਹ ਜੋ ਗੁਣ ਨਹੀਂ ਹੁੰਦੇ ਜਿੰਨੇ ਪੱਕੇ ਹੋ ਜਾਂਦੇ ਨੇ, ਉਹ 'ਚ ਨਹੀਂ ਹੁੰਦੇ ਉਹ ਗੁਣ। ਤਾਂ ਹੀ ਪੱਕੇ ਛੇਤੀ ਖੇਲ ਹੈ, ਇਹਨੂੰ ਪੱਕਣਾ ਕੱਚਾ ਹੈ, ਫਲ ਤਾਂ ਹੈ ਕੱਚਾ ਹੈ, ਕੱਚਾ ਨਹੀਂ ਜੰਮਦਾ ਹੁੰਦਾ।
ਜਿੰਨਾ ਚਿਰ ਜੰਮਣ ਦੇ ਲਾਇਕ ਨਹੀਂ ਹੁੰਦਾ, ਓਨਾ ਚਿਰ ਇਹਨੂੰ ਵੇਲ ਨਾਲ ਰਹਿਣਾ ਚਾਹੀਦਾ। ਓਨਾ ਚਿਰ ਸਰੀਰ ਹੈ, ਇਹਦੇ ਨਾਲ ਰਹਿਣਾ ਚਾਹੀਦਾ। ਇਹੀ ਤਾਂ ਵੇਲ ਹੈ ਜਾਂ ਪੱਖ, ਇਹੀ ਤਾਂ ਬਿਰਛ ਹੈ। ਇੱਥੇ ਹੀ ਪੱਕਣਾ ਇਹਨੇ ਮਾਇਆ 'ਚ ਪੱਕਣਾ ਜਾਂ ਮਾਇਆ ਨੂੰ ਛੱਡ ਦੇਣਾ। ਜੋ ਮਨ ਫਲ ਪੱਕ ਕੇ ਭੋਏ ਕਰੇ, ਜਿਹੜੇ ਪੇੜ ਨਾਲ ਫਲ ਲੱਗਿਆ ਹੁੰਦਾ ਉਸੇ ਨਾਲ ਪੱਕਦਾ, ਉਹ ਪੱਕ ਕੇ ਫਿਰ ਪੇੜ ਨੂੰ ਛੱਡ ਦਿੰਦਾ ਹੁੰਦਾ। ਪਰ ਛੱਡਦਾ ਫੇਰ ਉਹਨੂੰ ਭੁੱਖ ਨਹੀਂ ਹੈ ਪੇੜ ਦੀ ਲੱਗਣ ਦੀ, ਪੱਕ ਗਿਆ। ਮਾਇਆ ਦੀ ਭੁੱਖ ਜਦ ਖਤਮ ਹੋ ਜਾਂਦੀ ਹੈ, ਜਦ ਪੱਕ ਜਾਂਦਾ ਹੈ, ਪੱਕਦਾ ਗਿਆਨ ਨਾਲ ਹੈ। ਮਾਇਆ ਦਾ ਮੋਹ ਛੱਡ ਦੋ, ਪੱਕ ਜਾਂਦਾ। ਜਿੰਨਾ ਚਿਰ ਮੋਹ ਨਹੀਂ ਛੱਡਦਾ ਭੁੱਖ ਹੈ। ਮਾਇਆ ਦਾ ਮੋਹ ਤਾਂ ਭੁੱਖੇ ਹੀ ਹੈ ਨਾ। ਹਾਂਜੀ, ਨਾਮ ਦੀ ਭੁੱਖ ਪੈਦਾ ਕਰ ਲਓ, ਮੋਹ ਇਹ ਭੁੱਖ ਆਪੇ ਹਟ ਜੂਗੀ।
ਕਹੂੰ ਬ੍ਰਹਮ ਬਾਦ ਕਹੂੰ ਵਿੱਦਿਆ ਕੋ ਵਿਖਾਦ।
ਵਿੱਦਿਆ ਦਾ ਹੀ ਬਖਾਦ ਪਾਇਆ ਹੋਇਆ, ਹੋਰ ਕੀ ਕੀਤਾ ਹੋਇਆ? ਆ ਵਿਦਵਾਨਾਂ ਦਾ ਹੀ ਬਖਾਦ ਪਾਇਆ ਹੋਇਆ। ਇਹ ਜਿਹੜੇ ਬ੍ਰਹਮਵਾਦ ਹੈ, ਵਿੱਦਿਆ ਦਾ ਬਖਾਦ ਹੈ। ਗੁਰਬਾਣੀ ਦੇ ਅਰਥ ਵਿੱਦਿਆ ਦਾ ਬਖਾਦ ਹੈ, ਬ੍ਰਹਮਵਾਦ ਹੈ ਤਾਂ ਗੁਰਬਾਣੀ ਦੇ ਅਰਥ ਹੈ ਤਾਂ ਬ੍ਰਹਮਵਾਦ, ਪਰ ਵਿੱਦਿਆ ਦਾ ਬਖਾਦ ਹੈ। ਇਹਨੇ ਵਿੱਦਿਆ ਦਾ ਬਖਾਦ ਪਾਇਆ, ਅਵਿੱਦਿਆ ਬਣਾ ਕੇ ਅਰਥ ਕਰਤੇ। ਅਵਿੱਦਿਆ ਨੂੰ ਵਿੱਦਿਆ ਸਮਝ ਲਿਆ ਸੰਸਾਰ 'ਚ ਲੋਕਾਂ ਨੇ। ਜੋ ਵਿੱਦਿਆ ਪੜ੍ਹਾਈ ਜਾਂਦੀ ਹੈ ਕਾਲਜਾਂ ਸਭ ਅਵਿੱਦਿਆ ਹੈ। ਗੁਰਬਾਣੀ ਨੂੰ ਅਵਿੱਦਿਆ ਬੋਲਦੀ ਹੈ। ਮਾਧੋ ਅਵਿੱਦਿਆ ਹਿਤਕੀਨ ਵਿਵੇਕ ਦੀ ਮਲੀਨ।
ਵਿਵੇਕ ਦੀ ਮਲੀਨ।
ਵਿਵੇਕ ਦੀ ਤਾਂ ਮਲੀਨ ਹੈ ਇਹਨਾਂ ਲੋਕਾਂ ਦਾ, ਸਾਰਿਆਂ ਦਾ, ਵਿਦਵਾਨਾਂ ਦਾ, ਕਿ ਵਿੱਦਿਆ ਨੂੰ ਅਵਿੱਦਿਆ ਨੂੰ ਵਿੱਦਿਆ ਮੰਨ ਲਿਆ ਇਹਨਾਂ ਨੇ। ਜਿਹਨੂੰ ਇਹ ਸੱਚ ਕਹਿੰਦੇ ਨੇ ਝੂਠ ਹੈ, ਜਿਹਨੂੰ ਸੱਚ ਮੰਨਦੇ ਨੇ ਉਹੀ ਤਾਂ ਝੂਠ ਹੈ। ਸੱਚ ਦਾ ਗਿਆਨ ਨਹੀਂ, ਝੂਠ ਨੂੰ ਸੱਚ ਮੰਨੀ ਬੈਠੇ ਨੇ। ਜਿਹਨੂੰ ਪਿਓ ਮੰਨਦੇ ਨੇ ਝੂਠ ਹੈ, ਜਿਹਨੂੰ ਮਾਂ ਮੰਨਦੇ ਨੇ ਸੱਚ ਝੂਠ ਹੈ, ਜਿਹਨੂੰ ਮਰਨਾ ਕਹਿੰਦੇ ਨੇ ਉਹ ਵੀ ਝੂਠ ਹੈ।
ਭਾਈ ਮਰਨਾ ਸੱਚ ਕਹੀ ਜਾਂਦੇ, ਮਰਨਾ ਸੱਚ
ਕੋਈ ਮਰਦਾ ਹੀ ਨਹੀਂ। ਕੌਣ ਮੂਆ ਰੇ ਕੌਣ ਮੂਆ, ਜੋ ਇਹ ਬੋਲਦੇ ਨੇ ਸਭ ਝੂਠ ਹੈ। ਕੁਛ ਵੀ ਬੋਲਦੇ ਨੇ ਮੂੰਹ ਤੇ ਸਭ ਝੂਠ ਹੈ। ਜੋ ਅੱਖਾਂ ਨੂੰ ਦੀਂਹਦਾ ਝੂਠ ਹੈ, ਉਹੀ ਬੋਲਦੇ ਨੇ ਜੋ ਦੀਂਹਦਾ, ਹੋਰ ਕੀ ਬੋਲਣਾ। ਉਹੀ ਵਿੱਦਿਆ ਬਣਾਈ ਹੋਈ ਹੈ, ਜੋ ਦੀਂਹਦਾ ਉਹਦੇ ਵਾਸਤੇ ਵਿੱਦਿਆ ਬਣਾਈ ਹੋਈ ਹੈ। ਜੋ ਦੀਂਹਦਾ ਨਹੀਂ ਉਹਦੇ ਵਾਸਤੇ ਵਿੱਦਿਆ ਕਿਹੜੀ ਬਣੂ? ਉਹਦੇ ਵਾਸਤੇ ਇਸੇ ਬੋਲੀ ਨੂੰ ਘੜ ਕੇ ਦੁਬਾਰਾ ਦੇ ਕੇ ਨਾ ਸ਼ੇਪ ਹੋਰ ਵਿਚਾਰ ਕੇ ਇਸੇ ਬੋਲੀ ਚੋਂ ਬ੍ਰਹਮ ਵਿੱਦਿਆ ਬਣਾਈ ਦੀ ਹੁੰਦੀ ਹੈ। ਵਿੱਦਿਆ ਸੋਧੇ ਤਤ ਲਹੇ, ਉਹ ਸੋਧੀ ਦੀ ਹੁੰਦੀ ਹੈ ਵਿੱਦਿਆ।
ਤਤਲ ਹੈ।
ਇਹਨਾਂ ਨੂੰ ਬੜਾ ਪਤਾ ਕੀ ਹੁੰਦਾ ਸੋਧੀ ਦੀ ਵਿੱਦਿਆ। ਸੁਣਿਆ ਹੀ ਨਹੀਂ, ਸਮਝਿਆ ਹੀ ਨਹੀਂ ਉਹ ਜਿਹੜਾ ਲਿਖਿਆ ਹੋਇਆ ਸੀ ਵਿੱਦਿਆ ਸੋਧੇ ਤਤ ਲਹੇ, ਪਤਾ ਹੀ ਨਹੀਂ।
ਵਿੱਦਿਆ ਸੋਧੇ ਤੇ ਬਿਨਾਂ ਜੋ ਤੱਤ ਗੁਰਮਤਿ ਦਾ ਤੱਤ ਨਹੀਂ ਲਿਆ ਜਾ ਸਕਦਾ। ਅੱਖਰੀ ਅਰਥ ਤਾਂ ਲੱਸੀ ਹੈ, ਸਰਫੇਸ ਮੀਨਿੰਗ ਨੇ ਉਹ। ਤਾਂ ਲੱਸੀ ਸਾਸ ਪੀਏ ਛਾਛ ਪੀਏ ਸੰਸਾਰ, ਸਾਰਾ ਸੰਸਾਰ ਲੱਸੀ ਕਿਉਂ ਪੀਂਦਾ?
ਸੰਸਾਰ,
ਵਿੱਦਿਆ ਸੋਧੀ ਨਹੀਂ ਹੋਈ ਹੈ। ਸਭ ਕੋ ਅਲੱਗ ਅਰਥ ਦਿੱਤੇ ਹੋਏ ਨੇ, ਸਾਰੇ ਡਿਫਾਈਨ ਕੀਤੇ ਨੇ ਲਫ਼ਜ਼ ਸਾਰੇ। ਨਾਮ ਕੀ ਹੁੰਦਾ ਹੈ? ਗੁਰ ਗਿਆਨ ਪਦਾਰਥ ਨਾਮ ਹੈ। ਅਸੀਂ ਜਿਹੜਾ ਨਾਮ ਲੱਗਿਆ ਉਹਨੂੰ ਨਾਮ ਮੰਨੀ ਜਾਂਦੇ, ਉਹੀ ਲੈ ਕੇ ਜਪਣ ਲੱਗੇ ਲੋਕ। ਉਹ ਕਹਿੰਦਾ ਨਮਸਤੇ ਨਿਰਨਾਮੇ, ਹੇ ਨਿਰਨਾਮੇ ਤੇਰਾ ਤਾਂ ਨਾਂ ਹੀ ਕੋਈ ਨਹੀਂ, ਕਿਸੇ ਚੀਜ਼ ਦਾ ਵੀ ਨਾਂ ਨਹੀਂ ਹੈ ਸੰਸਾਰ। ਸਾਡੇ ਆਪਣੇ ਰੱਖੇ ਨੇ। ਅਸੀਂ ਇਹਨੂੰ ਕੁਰਸੀ ਕਹਿੰਦੇ, ਉਹ ਕਹਿੰਦੇ ਚੇਅਰ ਹੈ। ਹੁਣ ਦੱਸੋ ਚੇਅਰ ਹੈ ਕਿ ਕੁਰਸੀ ਹੈ? ਪਾ ਲਓ ਝਗੜਾ ਇੱਥੇ। ਅੰਗਰੇਜ਼ ਕਹਿਣਗੇ ਚੇਅਰ ਹੈ, ਅਸੀਂ ਕਹਾਂਗੇ ਕੁਰਸੀ ਹੈ। ਕੌਣ ਮਟਾਊ ਝਗੜਾ ਇਹਦਾ? ਇਹ ਜੋ ਕੁਛ ਹੈ ਇਹੀ ਹੈ, ਇਹ ਹੀ ਰਹਿਣੀ ਹੈ, ਇਹਨੇ ਨਹੀਂ ਬਦਲਣਾ। ਨਾ ਇਹਦੇ ਹਜ਼ਾਰ ਰੱਖ ਲਓ ਤੁਸੀਂ ਚਾਹੇ।
ਵਿੱਦਿਆ ਦੇ ਝਗੜਾ,
ਵਿੱਦਿਆ ਦਾ ਝਗੜਾ, ਝਗੜਾ ਤਾਂ ਵਿੱਦਿਆ ਦਾ ਹੈ। ਇਹ ਤਾਂ ਉਹੀ ਹੈ ਜੋ ਹੈ। ਪਾਣੀ ਦੇ ਨਾਂ ਰੱਖੇ ਨੇ ਹਰੇਕ ਚੀਜ਼ ਦੇ, ਇੱਕ ਨਾਂ ਦਾ ਕਿਸੇ ਚੀਜ਼ ਦਾ ਵੀ ਨਹੀਂ। ਦੱਸੋ ਕਿਹੜੀ ਚੀਜ਼ ਦਾ ਇੱਕ ਨਾਂ ਹੈ ਸੰਸਾਰ 'ਚ? ਕਿਹੜੀ ਚੀਜ਼ ਦਾ ਇੱਕ ਨਾਂ ਹੈ ਸੰਸਾਰ? ਸਾਰਾ ਸਹਿਮਤ ਨਹੀਂ ਕਿਸੇ ਗੱਲ ਤੇ। ਆਪਣੀ ਆਪਣੀ ਬੋਲੀ, ਆਪਣੇ ਆਪਣੇ ਨਾਂ। ਫਿਰ ਨਾਂ ਕਿਹੜਾ ਹੋਇਆ ਕਿਸੇ ਚੀਜ਼ ਦਾ? ਨਾਂ ਕਿਸੇ ਚੀਜ਼ ਦਾ ਹੁੰਦਾ ਹੀ ਨਹੀਂ ਸੰਸਾਰ। ਜਪਦੇ ਕੀ ਨੇ ਮਾਲਾ ਨਾ ਇਹ? ਜਿਹੜੇ ਜਪਦੇ ਨੇ ਉਹ ਕੀ ਜਪਦੇ ਨੇ ਫਿਰ ਮਾਲਾ ਨਾ? ਜਦ ਨਾਂ ਹੁੰਦਾ ਹੀ ਨਹੀਂ ਕਿਸੇ ਚੀਜ਼ ਦਾ। ਇਹ ਨੇ ਅਨਘੜ ਮੂਰਖ। ਅਨਘੜ ਜਿਹੜਾ ਹੁੰਦਾ ਮੂਰਖ ਹੁੰਦਾ। ਇਹ ਕੌਣ ਨੇ ਦੂਏ? ਸੁਘੜ
ਸੁਜਾਨ।
ਹਾਂ, ਸੁਜਾਨ ਕੌਣ ਹੁੰਦੇ ਨੇ? ਜਿਹੜੇ ਘੜੇ ਜਾਂਦੇ ਨੇ, ਸੁਘੜ ਸੁਜਾਨ। ਗੁਰਬਾਣੀ ਘੜਦੀ ਹੈ, ਤਿੱਥੇ ਘੜੀਐ ਸੁਰਤ ਮਤ ਮਨ ਬੁੱਧ, ਤਿੱਥੇ ਘੜੀਐ ਸੁਰਾਂ ਸਿੱਧਾਂ ਕੀ ਸੁੱਧ। ਜਿਹੜੇ ਤਾਂ ਘੜੇ ਗਏ ਬਾਣੀ ਨਾਲ ਤਾਂ ਹੋ ਗਏ ਸੁਘੜ ਸੁਜਾਨ, ਬਾਕੀ ਰਹਿ ਗਏ ਅਨਘੜ ਮਾਲਾ ਫੇਰਨ ਵਾਲੇ। ਇਹਦਾ ਅਨਘੜ ਨੇ, ਵਿੱਦਿਆ ਨਹੀਂ ਨਾ ਸੋਧੀ, ਅਨਘੜ ਰਹਿ ਗਏ। ਹਾਂਜੀ।
ਕਹੂੰ ਨਾਦ ਕੋ ਨਨਾਦ,
ਕਹੂੰ ਨਾਦ
ਕੋ ਨਨਾਦ,
ਕਹੂੰ ਨਾਦ, ਕਹੂੰ ਨਾਦ ਕੋ ਨਨਾਦ। ਕਿੱਥੇ ਵਿਰੋਧੀ ਸੁਰ ਹੈ, ਕਿੱਥੇ ਤਾਂ ਨਾਦ ਹੈ ਅੰਦਰ, ਅੰਤਰਾਤਮਾ ਦੀ ਆਵਾਜ਼ ਹੈ ਨਾਦ। ਆ ਜਿਹੜੀ ਮਨ ਬੋਲਦਾ ਉਹ ਨਨਾਦ ਹੈ, ਇਹਦਾ ਉਲਟ ਹੈ। ਦੋ ਸੁਰਾਂ ਨੇ ਇਹਦੇ ਚ ਬੋਲਦੀਆਂ ਆਪਸ ਵਿੱਚ, ਡਮਰੂ ਵੱਜਦਾ ਨਾ, ਇਸ ਨੂੰ ਡਮਰੂ ਕਿਹਾ ਹੋਇਆ। ਉਧਰ ਤਾਂ ਅੰਤਰਾਤਮਾ ਦੀ ਆਵਾਜ਼ ਹੈ, ਉਧਰ ਇਹਦੀ ਆਪਣੀ ਇੱਛਾ, ਇਹਦਾ ਆਪਣਾ ਹੁਕਮ ਹੈ, ਮਨ ਦੇ ਵਿੱਚੋਂ ਪੈਦਾ ਹੁੰਦੀ ਹੈ ਇੱਛਾ। ਕਹੀ ਨਾ ਉਪਜੈ ਉਪਜੀ ਜਾਣ, ਜਿਹੜਾ ਅੰਦਰੋਂ ਬੋਲਦਾ ਨਾ ਰਾਮ, ਇਹਨੂੰ ਕਹਿੰਦਾ ਵੀ ਆ ਐ ਨਾ ਕਰ, ਉਹਦੀ ਤਾਂ ਨਹੀਂ ਸੁਣਦਾ। ਜਿਹੜੀ ਇਹਦੇ ਮਨ ਦੇ ਵਿੱਚੋਂ ਪੈਦਾ ਹੁੰਦੀ ਹੈ ਨਾ ਇੱਛਾ, ਉਹਨੂੰ ਮੂਹਰੇ ਰੱਖਦਾ। ਆਪਣੇ ਅੰਦਰੋਂ ਜਿਹੜੀ ਉਪਜੀ ਆ ਗੱਲ ਉਹ ਤਾਂ ਠੀਕ ਹੈ ਬੰਦਾ, ਜਿਹੜੀ ਅੰਦਰੋਂ ਕਹਿੰਦਾ ਉਹਨੂੰ ਨਹੀਂ, ਗੁਰਬਾਣੀ ਜੋ ਕਹਿੰਦੀ ਹੈ ਉਹਨੂੰ ਨਹੀਂ ਇਹ ਜਗ੍ਹਾ ਦਿੰਦਾ। ਕਹੀ ਨਾ ਉਪਜੈ ਉਪਜੀ ਜਾਣੈ ਭਾਵ ਅਭਾਵ ਵੀ ਹੁਣ ਇਹਨੂੰ ਇਹ ਨਹੀਂ ਪਤਾ ਮੇਰਾ ਕਿਹੜੀ ਗੱਲ 'ਚ ਨੁਕਸਾਨ ਹੈ, ਕਿਹੜੀ ਗੱਲ 'ਚ ਨਫਾ ਹੈ।
ਵੀ ਹੋਣਾ।
ਆਪਣੇ ਨਫੇ ਨੁਕਸਾਨ ਦੀ ਖਬਰ ਨਹੀਂ ਇਹਨੂੰ। ਜਦ ਅਸੀਂ ਨਿਆਣੇ ਨੂੰ ਸਮਝਾਉਂਦੇ ਹਾਂ, ਕਿਸੇ ਨੂੰ, ਕਿਸੇ ਬੱਚੇ ਨੂੰ ਸਮਝਾਉਂਦੇ, ਪੜ੍ਹਦਾ ਨਹੀਂ ਹੈ, ਉਹਨੂੰ ਕਹਿੰਦੇ ਭਾਈ ਤੇਰਾ ਨੁਕਸਾਨ ਹੈ, ਸਾਡਾ ਤਾਂ ਹੈ ਨਹੀਂ। ਲੇਕਿਨ ਉਹਨੂੰ ਉਹੀ ਚੰਗਾ ਲੱਗਦਾ, ਉਹਨੂੰ ਨੁਕਸਾਨ ਹੀ ਚੰਗਾ ਲੱਗਦਾ ਉਦੋਂ। ਇਹੋ ਜਿਹੀ ਗੱਲ ਸਾਡੀ ਹੈ, ਇਹੋ ਜਿਹੀ ਗੱਲ ਹੈ, ਨੁਕਸਾਨ ਚੰਗਾ ਲੱਗਦਾ, ਸੰਸਾਰ ਨਾਲ ਜੁੜਿਆ ਹੋਇਆ, ਆਪਣੇ ਨਫੇ ਦਾ ਪਤਾ ਹੀ ਨਹੀਂ, ਤੂੰ ਆਇਆ ਕੀ ਕਰਨਾ ਇਹਦਾ ਪਤਾ ਹੀ ਨਹੀਂ। ਲਾਹਾ ਲੈਣ ਆਇਆ, ਗੁਰਬਾਣੀ ਯਾਦ ਕਰਾਉਂਦੀ ਹੈ, ਪ੍ਰਾਣੀ ਤੂੰ ਆਇਆ ਉਹ ਲਾਹਾ ਲੈਣ, ਉਹਦਾ ਤਾਂ ਗਿਆਨ ਨਹੀਂ ਹੈ।